ਸਤਿ ਸ਼੍ਰੀ ਅਕਾਲ ਦੋਸਤੋ, ਮੋਬਾਈਲ ਖਾ ਗਿਆ ਰਿਸ਼ਤੇਦਾਰੀਆਂ। ਕਈ ਮਹੀਨਿਆਂ ਤੋਂ ਮਾਂ ਕਹਿ ਰਹੀ ਸੀ ਕਿ ਪੁੱਤ ਚੱਲ ਤੇਰੀ ਮਾਸੀ ਕੋਲ ਹੋ ਕੇ ਆਈਏ, ਬਹੁਤ ਟਾਈਮ ਹੋ ਗਿਆ ਮਿਲਿਆਂ ਨੂੰ। ਮੈਂ ਵੀ ਕਹਿ ਦੇਣਾ, ਮਾਤਾ ਜਾਵਾਂਗੇ ਜਦੋਂ ਫਰੀ ਹੋਏ। ਕਈ ਮਹੀਨੇ ਬੀਤ ਗਏ ਇਸ ਚੱਕਰ ਵਿੱਚ ਹੀ, ਪਰ ਜਦੋਂ ਕਦੇ ਮਾਸੀ ਦਾ ਫੋਨ ਆਉਣਾ ਤਾਂ ਹਮੇਸ਼ਾ ਸਾਨੂੰ ਫਿਰੋਜ਼ਪੁਰ ਆਉਣ ਨੂੰ ਜ਼ੋਰ ਦੇਣਾ। ਐਤਵਾਰ ਦੀ ਛੁੱਟੀ ਸੀ। ਮੈਂ ਕਿਹਾ, ਚੱਲ ਮਾਤਾ ਅੱਜ ਚੱਲਦੇ ਆਂ ਫਿਰੋਜ਼ਪੁਰ, ਮਾਸੀ ਨੂੰ ਤੇ ਨਾਲ ਬੱਚਿਆਂ ਨੂੰ ਮਿਲ ਗਿਲ ਆਉਂਦੇ ਆਂ, ਦਿਲ ਮੇਰਾ ਵੀ ਕਰਦਾ। ਧੱਕਾ ਧੁੱਕਾ ਲਗਾ ਕੇ ਗੱਡੀ ਸਟਾਰਟ ਕਰਕੇ ਆਪਣੇ ਪਿੰਡ ਡੱਲ ਤੋਂ ਫਿਰੋਜ਼ਪੁਰ ਨੂੰ ਹੋ ਤੁਰੇ। ਰਾਹ ਜਾਂਦਿਆਂ ਬੱਚਿਆਂ ਜੋਗਾ ਨਿੱਕ ਸੁੱਕ ਤੇ ਕੇਲੇ ਵਗੈਰਾ ਖਾਣ ਨੂੰ ਲੈ ਕੇ ਕੋਈ 80-90 ਕਿਲੋਮੀਟਰ ਪੈਂਡਾ ਤੈਅ ਕਰਕੇ ਮਾਸੀ ਦੇ ਦਰਵਾਜ਼ੇ 'ਤੇ ਪਹੁੰਚ ਗਏ। ਜਾ ਕੇ ਕੋਠੀ ਦੀ ਬੈਲ ਵਜਾਈ। ਪਹਿਲੀ ਬੈਲ 'ਤੇ ਤਾਂ ਕੋਈ ਨਹੀਂ ਆਇਆ, ਫਿਰ ਦੂਜੀ ਵਜਾ ਦਿੱਤੀ। ਅੰਦਰੋਂ ਮਾਸੀ ਜੀ ਦੀ ਵੱਡੀ ਨੂੰਹ ਆਈ ਤੇ ਗੇਟ ਖੋਲ੍ਹ ਕੇ ਅੰਦਰ ਆਉਣ ਨੂੰ ਕਿਹਾ ਤੇ ਸਾਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਅੰਦਰ ਗਏ ਤਾਂ ਪਹਿਲਾਂ ਪਾਣੀ ਫਿਰ ਚਾਹ ਸਾਡੇ ਅੱਗੇ ਰੱਖ ਦਿੱਤੀ। ਅਸੀਂ ਵੀ ਆਪਣੇ ਵੱਲੋਂ ਖੜ੍ਹੇ ਫਲ ਫਰੂਟ ਉਸੇ ਟੇਬਲ 'ਤੇ ਰੱਖ ਦਿੱਤੇ। ਮਾਸੀ ਦਾ ਪੁੱਛਿਆ ਕਿ ਕਿਤੇ ਨਜ਼ਰ ਨਹੀਂ ਆ ਰਹੇ, ਤਾਂ ਜਵਾਬ ਮਿਲਿਆ ਦਵਾਈ ਲੈਣ ਗਏ ਬਾਜ਼ਾਰ, ਰਾਤ 7 ਕੁ ਵਜੇ ਆਉਣਗੇ। ਮਾਤਾ ਨੇ ਨੂੰਹ ਤੋਂ ਉਹਨਾਂ ਦੇ ਪੇਕਿਆਂ ਦਾ ਹਾਲ ਚਾਲ ਜਾਣ ਲਿਆ। ਬਸ ਫਿਰ ਅਸੀਂ 3 ਕੁ ਘੰਟੇ ਰੁਕੇ, ਪਰ ਕਿਸੇ ਬੱਚੇ ਨੇ ਸੱਤ ਕੁ ਸੱਤ ਨਹੀਂ ਕੀਤੀ ਸਾਡੇ ਨਾਲ। ਬਸ ਕੋਈ ਕਿਸੇ ਨੁੱਕਰੇ ਮੋਬਾਈਲ 'ਤੇ ਗੇਮ ਖੇਡ ਰਿਹਾ ਸੀ, ਕੋਈ ਕਿਸੇ ਨੁੱਕਰੇ। ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਕੋਈ ਸਾਡਾ ਆਇਆ। ਉੱਧਰ ਸੁਖਣਾ ਮਾਸੀ ਦੀ ਨੂੰਹ ਵੀ ਆਪਣੇ ਮੋਬਾਈਲ 'ਤੇ ਐਵੇਂ ਮਗਨ ਸੀ ਜਿਵੇਂ ਇਕੱਲੀ ਬੈਠ ਟਾਈਮ ਪਾਸ ਕਰ ਰਹੀ ਹੋਵੇ। ਕਿਸੇ ਪਰਿਵਾਰ ਦੇ ਮੈਂਬਰ ਨੇ ਸਾਡੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਉੱਧਰ ਸਾਡੇ ਵੱਲੋਂ ਖੜ੍ਹੇ ਮਹਿੰਗੇ ਫਰੂਟ ਦੇ ਵੀ ਸਾਨੂੰ ਪਏ ਲਾਹਨਤਾਂ ਪਾ ਰਹੇ ਸੀ ਕਿ ਕਿੱਥੇ ਫਸਾ ਦਿੱਤਾ ਸਾਨੂੰ ਤੁਸੀਂ, ਜਿੱਥੇ ਕੋਈ ਤੱਕਦਾ ਵੀ ਨਹੀਂ ਸਾਡੇ ਵੱਲ। ਬਸ ਸਾਰੇ ਆਪੋ ਆਪਣੇ ਮੋਬਾਈਲ 'ਤੇ ਗੇਮ ਖੇਡ ਖੇਡ ਖੁਸ਼ ਹੋ ਰਹੇ ਸੀ, ਪਰ ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਸੀ। ਅੱਕ ਕੇ ਮੈਂ ਮਾਤਾ ਨੂੰ ਇਸ਼ਾਰਾ ਕੀਤਾ ਕਿ ਤੁਰਦੇ ਬਣੀਏ, ਹੁਣ ਬਹੁਤ ਹੋ ਗਈ ਇੱਜ਼ਤ ਆਪਣੀ। ਤੁਰਨ ਲੱਗੀ ਮਾਤਾ ਨੇ ਫਿਰ ਆਪਣੀ ਜੇਬ 'ਚੋਂ ਚਾਰ ਪੰਜ ਸੌ-ਸੌ ਦੇ ਨੋਟ ਕੱਢੇ ਬੱਚਿਆਂ ਨੂੰ ਦੇਣ ਲਈ, ਪਰ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਮਾਤਾ ਤੇ ਮਾਂ ਨੇ ਉਹ ਵੀ ਫਰੂਟ ਆਪਣੇ ਟੇਬਲ 'ਤੇ ਰੱਖ ਕੇ ਉੱਪਰ ਗਲਾਸ ਰੱਖ ਦਿੱਤਾ। ਜਾਂਦੀ ਵਾਰ ਦੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਉੱਧਰ ਨੂੰਹ ਰਾਣੀ ਨੇ ਫਿਰ ਆਪਣਾ ਫਰਜ਼ ਅਦਾ ਕਰਦੀ ਨੇ ਕਿਹਾ ਕਿ ਬੈਠ ਜਾਓ ਮਾਸੀ ਜੀ, ਰੋਟੀ ਬਣਾ ਲੈਂਦੇ ਹਾਂ। ਮੈਂ ਕਹਿ ਦਿੱਤਾ, ਭਾਬੀ ਜੀ ਅੱਗੇ ਫੂਹ ਜਿਹੀ ਹੋਈ ਪਈ ਆ ਚਾਹ ਪੀ ਕੇ, ਫਿਰ ਜਦੋਂ ਆਏ ਫਿਰ ਖਾਵਾਂਗੇ। ਉਸਨੇ ਦਬਾ ਦਬ ਸਿਆਣੀਆਂ ਨੂੰਹਾਂ ਵਾਲਾ ਫਰਜ਼ ਅਦਾ ਕੀਤਾ, ਪੈਰਾਂ ਨੂੰ ਹੱਥ ਲਗਾ ਤੇ ਫਿਰ ਪਬਜੀ ਗੇਮ ਵੱਲ ਹੋ ਗਈ।
ਅਸੀਂ ਵੀ ਇਸ ਪਿਆਰ ਨੂੰ ਦੇਖਦੇ-ਦੇਖਦੇ ਤੁਰਦੇ ਬਣੇ ਤੇ ਸਾਰੇ ਰਾਹ ਇਸ ਖਾਤਰਦਾਰੀ ਦੀਆਂ ਤਾਰੀਫ਼ਾਂ ਕਰਦੇ ਆਏ। ਮੈਂ ਹੁਣ ਵੀ ਮਾਤਾ ਨੂੰ ਕਹਿ ਦਿੰਨਾਂ ਮਜ਼ਾਕ ਨਾਲ ਕਿ ਚੱਲ ਮਾਤਾ, ਮਾਸੀ ਦੀ ਨੂੰਹ ਨੂੰ ਮਿਲ ਆ, ਯਾਦ ਕਰਦੀ ਤੈਨੂੰ। ਮਾਂ ਕੋਈ ਜਵਾਬ ਨਹੀਂ ਦਿੰਦੀ ਅੱਗੋਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।